ਆਜੋ ਜੀ, ਹੁਣ ਤੁਹਾਨੂੰ ਆਪਣੀਆਂ ਮਸ਼ੀਨਾਂ ਦਿਖਾ ਦਿੰਦੇ ਜਿਨ੍ਹਾਂ ਵਿੱਚ ਆਪਾਂ ਆਂਡੇ ਰੱਖਾਂਗੇ ਹਨਾ। ਆਜੋ, ਆਹ ਚੱਕ, ਇਹ ਵਾਲੀ ਮਸ਼ੀਨ ਹੈ ਆਪਣੀ, ਇਹਦੇ ਵਿੱਚ 400-500, 400 ਆਂਡਾ ਇਹਦੇ ਵਿੱਚ ਟਿਕ ਜੂਗਾ ਹਨਾ। ਹਾਂ, ਸ਼ਾਮ ਨੂੰ ਤੁਹਾਨੂੰ ਕੈਂਡਲਿੰਗ ਕਰਕੇ ਦਿਖਾ ਦਾਂਗੇ ਆਪਾਂ। ਤੇ ਇਹਦੇ ਵਿੱਚ ਦੇਖੋ ਦੋ ਪੋਰਸ਼ਨ ਨੇ, ਇਹ ਜਾਲੀ ਚੱਕੀ ਜਾਂਦੀ ਆ, ਥੱਲੇ ਵੀ ਅੰਡਾ ਟਿਕ ਜੂਗਾ, ਉੱਥੇ ਵੀ ਟਿਕ ਜੂਗਾ, ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ। ਤੇ ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਵੀਰਾਂ ਦੇ ਬਾਹਲਿਆਂ ਦੇ ਮੈਸੇਜ ਆਏ ਆਪਣੇ ਕੋਲੇ ਵੀ ਬਾਈ ਜਿਹੜਾ ਇਨਕੂਬੇਟਰ ਹੈ ਜਾਂ ਜਿਵੇਂ ਮਸ਼ੀਨ ਚੋਂ ਆਪਾਂ ਚੂਚੇ ਕਢਾ ਲੈਂਦੇ ਹਾਂ, ਉਹ ਕਿਵੇਂ ਬਣਦਾ ਹਨਾ। ਹਾਂ, ਜਿਵੇਂ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਣੇ ਹੁੰਦੇ ਆ, ਆਪਣੇ ਕੋਲੇ ਛੋਟਾ ਬਣਿਆ ਹੋਇਆ ਘਰੇ, 200-300 ਅੰਡਾ ਉਹ 'ਚ ਟਿਕ ਜਾਂਦਾ। ਤੇ ਚਲੋ ਅੱਜ ਇੱਕ ਆਪਣੇ ਵਾਸਤੇ ਆਪਾਂ ਹੁਣ ਵੱਡਾ ਤਿਆਰ ਕਰਨ ਲੱਗੇ ਆ ਫਰਿੱਜ ਦਾ, ਤੇ ਉਹਦੀ ਪ੍ਰੋਪਰ ਸਾਰੀ ਵੀਡੀਓ ਆਊਗੀ, ਕੀ ਸਮਾਨ ਲੱਗਦਾ, ਕਿਵੇਂ ਲੱਗਦਾ ਹਨਾ। ਐਂਡ ਤੋਂ ਲੈ ਕੇ ਤੇ ਸ਼ੁਰੂ ਤੋਂ ਲੈ ਕੇ ਐਂਡ ਤਾਈਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਉਹ 'ਚ, ਵਿੱਚ ਕੀ ਸਮਾਨ ਵਰਤਿਆ ਜਾਂਦਾ, ਕਿਵੇਂ ਸੈੱਟ ਕਰਨਾ, ਕਿਵੇਂ ਹਿਊਮਿਡਿਟੀ ਵਾਲਾ ਸਿਸਟਮ ਲਾਉਣਾ, ਆਟੋ ਕੱਟ ਕਿਵੇਂ ਲਾਉਣਾ, ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਕਬਾੜ 'ਚ ਚੱਲਦੇ ਹਾਂ ਪਹਿਲਾਂ ਤੇ ਉੱਥੋਂ ਕੋਈ ਪੁਰਾਣਾ ਫਰਿੱਜ ਲੈ ਕੇ ਆਉਣੇ ਆ, ਹਾਂ, ਜਿਹਦੀ ਕੰਡੀਸ਼ਨ ਠੀਕ ਪਈ ਹੋਵੇ, ਤੇ ਉਹਨੂੰ ਆਪਾਂ ਲੰਮਾ ਪਾ ਕੇ ਥੱਲੇ ਚਾਹੇ ਉੱਦਾਂ ਬਣਾ ਲਓ, ਚਾਹੇ ਖੜਾ ਕਰਕੇ ਬਣਾ ਲਓ, ਉਹ ਤੁਹਾਡੀ ਇੱਛਾ ਹੈ। ਤੇ ਆਪਾਂ ਤੁਹਾਨੂੰ ਪ੍ਰੋਪਰ ਸਾਰਾ ਦਿਖਾਵਾਂਗੇ ਵੀ ਕਿਵੇਂ ਬਣਦਾ ਇਹ। ਚਲੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਤੇ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ ਮੁਰਗੇ ਮੁਰਗੀਆਂ ਤੇ ਪੋਲਟਰੀ ਦੀ ਵੀਡੀਓ ਜਾਣਨ ਵਾਸਤੇ। ਤੇ ਜਿਵੇਂ ਹੁਣ ਅੱਗੇ ਫਰਵਰੀ 'ਚ ਬਰੂਡਿੰਗ ਦਾ ਕੰਮ ਚੱਲੂ, ਬੱਚਾ ਨਿਕਲਣ ਦਾ ਕੰਮ ਚੱਲੂ ਆਂਡਿਆਂ 'ਚੋਂ, ਤੇ ਉਹਦੇ ਵਾਸਤੇ ਇਨਕੂਬੇਟਰ ਬਹੁਤ ਵਧੀਆ ਚੀਜ਼ ਹੈ। ਛੋਟੇ ਪੱਧਰ ਤੇ ਜਿਹਨੇ ਕੰਮ ਸ਼ੁਰੂ ਕਰਨਾ 20, 50, 100 ਤੋਂ, ਤੇ ਉਹ ਆਪਦੀਆਂ ਮੁਰਗੀਆਂ ਤੋਂ ਹੀ ਘਰੇ ਬੱਚੇ ਕਢਾ ਸਕਦਾ। ਸੀਲ ਮੁਰਗੀਆਂ ਥੱਲੇ ਵੀ ਆਪਾਂ ਆਂਡੇ ਰੱਖ ਕੇ ਕਢਾ ਸਕਦੇ ਹਾਂ, ਪਰ ਇੱਕ ਮੁਰਗੀ ਥੱਲੇ 17 ਕੁ ਆਂਡੇ ਟਿਕਦੇ ਆ, ਜਿਹਦੇ ਵਿੱਚੋਂ 15 ਕੁ ਆਂਡੇ ਬੱਚੇ ਵੀ ਉਹਨੇ ਕੱਢ ਲਏ ਤਾਂ ਤੁਸੀਂ ਐਂ ਮੰਨ ਲਓ ਹਰ ਇੱਕ ਮੁਰਗੀ ਨੂੰ ਤੁਹਾਨੂੰ ਜਿੰਨਾ ਚਿਰ ਬੱਚਾ ਵੱਡਾ ਨਹੀਂ ਹੁੰਦਾ ਮਹੀਨੇ ਡੇਢ ਮਹੀਨੇ ਦਾ, ਮੁਰਗੀ ਦੇ ਨਾਲ ਹੀ ਅਲੱਗ ਰੱਖਣਾ ਪਊਗਾ। ਜੇ ਤੁਸੀਂ ਪੰਜ ਚਾਰ ਮੁਰਗੀਆਂ ਥੱਲੇ ਵੀ ਰੱਖੇ ਤਾਂ ਸਾਰਿਆਂ ਨੂੰ ਅਲੱਗ-ਅਲੱਗ ਰੱਖਣਾ ਪਊ, ਉਹਦੀ ਮੈਨੇਜਮੈਂਟ ਕਿੰਨੀ ਔਖੀ ਹੋਊ ਕਰਨੀ, ਹਨਾ। ਤੇ ਆਪਸ ਵਿੱਚ ਮੁਰਗੀਆਂ ਦੂਜਿਆਂ ਦੇ ਬੱਚਿਆਂ ਨੂੰ ਮਾਰਨਗੀਆਂ। ਇਸ ਤੋਂ ਸੌਖਾ ਤਰੀਕਾ ਜਿਹੜਾ ਵਧੀਆ ਹੈਗਾ, ਇਨਕੂਬੇਟਰ ਤੁਸੀਂ ਘਰੇ ਬਣਾਓ ਤੇ ਉਹਦੇ ਵਿੱਚ ਜਿੰਨੇ ਅੰਡੇ ਰੱਖਣੇ ਆ, 100, 50, 200 ਇਕੱਠਾ ਰੱਖ ਕੇ ਤੇ ਬੱਚੇ ਕਢਾਓ ਤੇ ਇਕੱਠਿਆਂ ਨੂੰ ਪਾ ਲਓ ਬਿਨਾਂ ਮਾਂ ਤੋਂ। ਤੇ ਚਲੋ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ। ਲਓ ਜੀ, ਇੱਥੋਂ ਆਪਾਂ ਸ਼ੀਸ਼ਾ ਲੈ ਲਈਏ। ਸ਼ੀਸ਼ਾ ਕਿਉਂਕਿ ਫਰਿੱਜ ਦੇ ਢੱਕਣ ਦੇ ਵਿੱਚ ਲਾਵਾਂਗੇ ਆਪਾਂ, ਤੇ ਕਿਉਂਕਿ ਬੱਚੇ ਦੀਂਹਦੇ ਰਹਿਣਗੇ, ਨਾਲ ਤਾਂ ਇੱਥੋਂ ਨਿਕਲਣਗੇ, ਨਾਲੇ ਆਂਡਿਆਂ 'ਚ ਨਿਗਾਹ ਵਗਦੀ ਰਹੂ ਵਾਰੀ ਵਾਰੀ, ਫਿਰ ਆਪਾਂ ਨੂੰ ਨਾ ਟਾਕੀ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਚਲੋ ਇੱਥੋਂ ਤੁਸੀਂ ਆਪਦਾ ਕਿੱਡਾ ਵੀ ਪੀਸ ਲਾ ਸਕਦੇ ਹੋ, ਤੇ ਆਰ ਪਾਰ ਜਿਹਦੇ ਵਿੱਚ ਦੀ ਦੀਂਹਦਾ ਹੈਗਾ, ਤੇ ਉਹ ਸ਼ੀਸ਼ਾ ਆਪਾਂ ਕਢਵਾ ਲਈਏ ਇੱਥੋਂ। ਲਓ ਜੀ, ਆਹ ਪੀਸ ਲੈ ਲਿਆ ਆਪਾਂ ਸ਼ੀਸ਼ੇ ਦਾ, ਆਪਾਂ ਆਪਦੇ ਹਿਸਾਬ ਨਾਲ ਸਾਈਜ਼ ਲੈਤਾ, ਤੁਸੀਂ ਕਿੱਡਾ ਵੀ ਲੈ ਸਕਦੇ ਹੋ, ਹਨਾ।
ਲਓ ਜੀ, ਆਹ ਫਰਿੱਜ ਲੈ ਲਿਆ ਆਪਾਂ, ਪੁਰਾਣਾ ਆਪਾਂ ਨੂੰ ਕਬਾੜ ਚੋਂ ਮਿਲ ਗਿਆ ਤੇ ਕੰਡੀਸ਼ਨ ਥੋੜ੍ਹੀ ਜਿਹੀ ਥੱਲੋਂ ਖਰਾਬ ਆ, ਇਹਦੀ ਰਿਪੇਅਰ ਹੋ ਜੂਗੀ। ਤੇ ਬਾਕੀ ਫਰਿੱਜ ਸਾਰਾ ਸਹੀ ਪਿਆ ਦੇਖੋ, ਹਨਾ। ਤੇ ਫਰਿੱਜ ਆਪਣੇ ਕੋਲੇ ਇਹ ਮਿਲ ਗਿਆ ਕਬਾੜ 'ਚ ਆਪਾਂ ਨੂੰ, ਦੇਖਿਓ। ਤੇ ਇੱਕ ਇਹਦੇ ਵਾਸਤੇ ਸ਼ੀਸ਼ਾ ਲੈ ਕੇ ਆਏ ਆਪਾਂ। ਹਾਂ, ਸ਼ੀਸ਼ਾ ਉੱਪਰ ਇਹਦੇ ਟਾਕੀ ਦੇ ਉੱਪਰ ਲੱਗੂ, ਇੱਥੇ ਟਾਕੀ ਦੇ ਉੱਪਰ ਸ਼ੀਸ਼ਾ ਲੱਗ ਜੂਗਾ ਵਿੱਚ ਦੇਖਣ ਵਾਸਤੇ ਵੀ ਚੂਚੇ ਵਗੈਰਾ ਜਾਂ ਆਂਡੇ, ਹਨਾ। ਤੇ ਇਹ ਫਰਿੱਜ ਦੀ ਕੰਡੀਸ਼ਨ ਆ ਦੇਖੋ, ਕਬਾੜ 'ਚੋਂ ਤੁਹਾਨੂੰ ਕਿਤੋਂ ਵੀ ਕਬਾੜ 'ਚੋਂ ਇਹ ਆਰਾਮ ਨਾਲ ਤੁਹਾਨੂੰ 5, 6, 7, 800 ਦਾ ਮਿਲ ਜੂਗਾ, ਹਨਾ। ਬਾਕੀ ਤੁਹਾਨੂੰ ਸਮਾਨ ਚੈੱਕ ਕਰਾ ਦਈਏ ਇਹਦੇ ਵਿੱਚ ਕੀ ਕੁਝ ਲੱਗੂਗਾ। ਇਹਦੇ ਵਿੱਚ ਤਿੰਨ ਤਾਂ ਆਪਾਂ ਪੱਖੇ ਲਾਉਣੇ ਆ, ਤੁਸੀਂ ਦੋ ਵੀ ਲਾ ਸਕਦੇ ਹੋ ਵੱਡੇ ਮਿਲ ਕੇ ਤਾਂ, ਤੇ ਨਹੀਂ ਇਹਦੇ ਵਿੱਚ ਤਿੰਨ ਪੱਖੇ, ਦੋ ਹੋਲਡਰ ਤੇ ਆਟੋ ਕੱਟ ਵਾਲਾ ਹੈਗਾ। ਆਹ ਲਾਈਟ ਆਪਾਂ ਵਿੱਚ ਚਾਨਣ ਵਾਸਤੇ ਦੇਖਣ ਵਾਸਤੇ ਲਾਵਾਂਗੇ ਤੇ ਇਹ ਸਕਰੂ ਉੱਪਰ ਜਾਲੀ ਲਾਵਾਂਗੇ ਕਿਉਂਕਿ ਡਬਲ ਸਟੋਰੀ ਕਰਾਂਗੇ ਉਹਨੂੰ। ਤੇ ਇਹਦੇ ਵਿੱਚ ਸਾਰਾ ਸਿਸਟਮ ਇਹ ਲੱਗੂਗਾ ਤੇ ਇਹ ਸਮਾਨ ਜ਼ਰੂਰੀ ਹੈ ਜਿਹੜਾ ਹੈਗਾ। ਤੇ ਆਹ ਸਪਲਾਈ ਪਈ ਹੈਗੀ ਬੋਰਡ, ਹਨਾ। ਤੇ ਬਾਕੀ ਉਹ ਆਟੋ ਕੱਟ ਪਿਆ ਤੇ ਇਹ ਬੱਲਬ ਵਾਲਾ ਸਿਸਟਮ ਆ ਗਿਆ। ਤੋ ਜੀ ਇੰਨਾ ਕੁ ਸਮਾਨ ਲੋੜੀਦਾ ਹੁੰਦਾ। ਤੇ ਬਾਕੀ ਹੁਣ ਚਲੋ ਸ਼ੁਰੂ ਕਰਦੇ ਹਾਂ ਪ੍ਰੋਸੈਸ ਆਪਾਂ ਇਹਨੂੰ ਬਣਾਉਣ ਦਾ, ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਵੀ ਬਣਾ ਸਕਦੇ ਹੋ ਘਰੇ। ਚਲੋ ਮਿਹਨਤ ਬਹੁਤ ਲੱਗੂ ਆਪਣੀ ਵੀਡੀਓ ਤੇ, ਤੇ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ ਇਦਾਂ ਦੀਆਂ ਹੋਰ ਵੀਡੀਓ ਵਾਸਤੇ। ਕਰਤਾ ਸ਼ੁਰੂ ਕੰਮ ਤੇ ਆਪਾਂ ਦੇਖੋ ਪੱਖੇ ਵਗੈਰਾ ਲੱਗੀ ਜਾਂਦੇ ਆ ਵਿੱਚ ਹੁਣ, ਤੇ ਦਿਖਾਵਾਂਗੇ ਤੁਹਾਨੂੰ ਪੂਰਾ ਪ੍ਰੋਪਰ ਕੀ ਸਿਸਟਮ ਹੈ ਇਹਦਾ। ਜਦੋਂ ਕਨੈਕਸ਼ਨ ਵਾਲਾ ਸਿਸਟਮ ਹੋਇਆ ਉਦੋਂ ਵੀ ਤੁਹਾਨੂੰ ਦਿਖਾਵਾਂਗੇ, ਹਨਾ। ਇਹਦੇ ਵਿੱਚ ਆਪਾਂ ਪੱਖੇ ਲਾ ਰਹੇ ਹਾਂ। ਇਹ ਪੱਖਾ ਜਿਹੜਾ ਹੈਗਾ ਉਹ ਹਵਾ ਇੱਧਰ ਨੂੰ ਐਂ ਘੁਮਾਊਗਾ, ਇੱਕ ਪੱਖਾ ਇੱਧਰਲੀ ਸਾਈਡ ਲੱਗੂ, ਉਹ ਉੱਧਰ ਨੂੰ ਘੁਮਾਊਗਾ। ਤੇ ਜਿਹੜਾ ਉੱਪਰ ਫਲੋਰ ਬਣਾਵਾਂਗੇ ਆਪਾਂ ਉਹਦੇ ਵਾਸਤੇ ਵੀ ਦੇਣੇ ਕੋਈ ਪੱਖਾ ਲਾਈਏ ਜਿਹੜਾ ਥੱਲੋਂ ਹਵਾ ਤਾਂਹ ਨੂੰ ਮਾਰੇ, ਹਨਾ। ਤੇ ਜਾਂ ਹੋ ਸਕਦਾ ਆਪਾਂ ਇਹਦੇ ਵਿੱਚ ਲਾ ਦਈਏ ਇੱਕ ਪੱਖਾ ਵੀ ਤਾਂਹ ਤੋਂ ਹਵਾ ਮਾਰੀ ਜਾਵੇ। ਤੇ ਬਾਕੀ ਬਣੇ ਰਹੋ ਵੀਡੀਓ 'ਚ, ਦੇਖੀ ਚੱਲਿਓ ਕੀ ਬਣਦਾ ਸਿਸਟਮ। ਆ ਸੈੱਟ ਹੋ ਗਿਆ ਕੰਮ, ਇੱਥੋਂ ਥੋੜ੍ਹਾ ਜਿਹਾ ਡੈਮੇਜ ਸੀਗਾ ਆਪਣਾ ਇਹ, ਤੇ ਹਜੇ ਤੁਹਾਨੂੰ ਇਹ ਥੋੜ੍ਹਾ ਜਿਹਾ ਖਰਾਬ ਜਿਹਾ ਲੱਗੀ ਜਾਂਦਾ ਹੋਊਗਾ। ਜਦੋਂ ਸਾਰਾ ਸਿਸਟਮ ਕੰਪਲੀਟ ਹੋ ਗਿਆ ਫਿਰ ਇਹਨੂੰ ਸਾਫ਼ ਸਫਾਈ ਕਰਾਂਗੇ ਇਹਦੀ ਪੂਰੀ ਆਪਾਂ। ਤੇ ਇੱਧਰ ਗਲੋ ਨਾਲ ਦੇਖੋ ਤਾਰਾਂ ਵਗੈਰਾ ਪੂਰਾ ਜਿਹੜੀ ਇਹਦੀ ਵਾਇਰਿੰਗ ਹੈ ਪੂਰੀ ਵਧੀਆ ਕਰਾਂਗੇ ਆਪਾਂ ਟੌਪ ਦੀ।
ਬਾਕੀ ਇਹਦੇ ਵਿੱਚ ਤੁਸੀਂ ਦੇਖੋ ਥੱਲੇ ਆਂਡੇ ਟਿਕ ਜਾਣਗੇ ਸਾਰੀ 'ਚ, ਤੇ ਜਿਹੜੀ ਉੱਪਰ ਬਣਾਵਾਂਗੇ ਆਪਾਂ ਫਲੋਰ, ਉਹਦੇ ਵਿੱਚ ਵੀ ਓਨੇ ਦੁੱਗਣੇ ਆਂਡੇ ਤਾਂ ਟਿਕ ਜਾਣਗੇ, ਦੁੱਗਣੇ ਥੱਲੇ ਟਿਕ ਜਾਣਗੇ। ਜਿਵੇਂ ਜਿਵੇਂ ਜਿਹੜੇ ਥੱਲੇ ਆਂਡੇ ਰੱਖਾਂਗੇ ਆਪਾਂ, ਉਹ ਆਪਾਂ ਪਹਿਲਾਂ ਰੱਖ ਦਾਂਗੇ, ਜਿਹੜੇ ਉੱਪਰ ਰੱਖਾਂਗੇ ਉਹ ਆਪਾਂ 10 ਕੁ ਦਿਨ ਵੇਟ ਕਰਕੇ ਰੱਖ ਦਾਂਗੇ, ਕਿਉਂਕਿ ਫਿਰ ਜਦੋਂ ਉੱਪਰਲੇ ਨਿਕਲਣੇ ਸਟਾਰਟ ਹੋ ਗਏ, ਉਹਨਾਂ ਨੂੰ ਥੱਲੇ ਤਾਰੀ ਜਾਵਾਂਗੇ। ਤੁਸੀਂ ਜਿਹੜਾ ਟੈਂਪਰੇਚਰ ਸੈੱਟ ਕਰਨਾ ਇਹਦਾ, ਉਹ ਥੋੜ੍ਹਾ ਜਿਹਾ ਗੌਰ ਨਾਲ ਕਰਨਾ ਪੈਂਦਾ, ਕਿਉਂਕਿ ਤੁਸੀਂ 36 ਪੁਆਇੰਟ 'ਤੇ ਕਰ ਲਓ ਚਾਹੇ 37 'ਤੇ ਕਰ ਲਓ, ਆਟੋ ਕੱਟ ਤੁਹਾਡਾ ਸਹੀ ਹੋਣਾ ਚਾਹੀਦਾ। ਬਾਕੀ ਪੱਖੇ ਤੁਹਾਡੇ ਇਹ ਚੱਲੀ ਜਾਣਗੇ 24 ਘੰਟੇ, ਅਤੇ ਜਿਹੜੇ ਬੱਲਬ ਨੇ ਅਤੇ ਉਹ ਕੱਟ ਮਾਰਿਆ ਕਰਨਗੇ ਇਕੱਲੇ, ਇੱਕੋ ਜਿਹਾ ਟੈਂਪਰੇਚਰ ਰਹੂਗਾ ਸੈੱਟ। ਇਹਨੂੰ ਵਾਰੀ ਵਾਰੀ ਖੋਲ੍ਹਣ ਨਾਲੋਂ ਆਪਾਂ ਇਹਦੇ ਵਿੱਚ ਜਿਹੜਾ ਸ਼ੀਸ਼ਾ ਕਟਿੰਗ ਕਰਕੇ ਲਾਵਾਂਗੇ, ਉਹ ਵਾਰੀ ਵਾਰੀ ਖੋਲ੍ਹਣ ਦੀ ਲੋੜ ਨਹੀਂ ਪੈਣੀ। ਉਹਦੇ ਨਾਲ ਤੁਸੀਂ ਚਿਕਸ ਦੇਖ ਸਕਦੇ ਹੋ ਨਿਕਲਦੇ। ਜੇ ਕੋਈ ਚਿਕਸ ਕੋਈ ਤੁਹਾਨੂੰ ਲੱਗੇ ਵੀ ਇਹ ਥੋੜ੍ਹਾ ਜਿਹਾ ਕੋਈ ਬਿਮਾਰੀ ਹੈ ਜਾਂ ਵਿੱਚ ਮਰ ਗਿਆ, ਉਹਨੂੰ ਕੱਢਣਾ ਕਰਨਾ, ਤਾਂ ਉਹ ਬਿਨਾਂ ਖੋਲ੍ਹੇ ਤੁਹਾਨੂੰ ਪਤਾ ਲੱਗ ਜੂਗਾ, ਹੈ ਨਾ। ਬਾਕੀ ਸਾਰਾ ਕੰਪਲੀਟ ਹੋ ਗਿਆ ਜਦੋਂ ਤੁਹਾਨੂੰ ਪ੍ਰੋਪਰ ਦੱਸਾਂਗੇ ਕਿੰਨੇ ਦੇ ਆਪਣੇ ਪੱਖੇ ਆਏ ਆ। ਅਤੇ ਬਾਕੀ ਹੋਲਡਰ ਹੋ ਗਏ, ਤਾਰ ਹੋ ਗਈ, ਇਹ ਤਾਂ ਨੋਰਮਲ ਜਿਹੀ ਚੀਜ਼ ਆ। ਤੁਹਾਨੂੰ ਸਾਰਾ ਖਰਚਾ ਦੱਸਾਂਗੇ ਤੇ ਕਿੰਨੇ ਦਾ ਬਣ ਕੇ ਤਿਆਰ ਹੋਈ ਹੈ ਇਹ। ਬਾਕੀ ਕਿਸੇ ਨੇ ਛੋਟੀ ਮਸ਼ੀਨ ਬਣਾਉਣੀ ਹੈ 50 ਅੰਡਿਆਂ ਵਾਲੀ, 100 ਅੰਡਿਆਂ ਵਾਲੀ, ਤਾਂ ਜਿਵੇਂ ਆਪਣੇ ਕੋਲ ਘਰੇ ਬਣੀ ਪਈ ਹੈ ਉੱਦਾਂ ਉੱਡੀ ਬਣਾਉਣੀ ਹੈ 300 ਅੰਡੇ ਵਾਲੀ, ਤਾਂ ਤੁਸੀਂ ਆਪਾਂ ਨਾਲ ਕੰਟੈਕਟ ਕਰ ਸਕਦੇ ਹੋਗੇ। ਜਿਹੜੀ ਛੋਟੀ ਮਸ਼ੀਨ ਹੈ ਉਹ 2500 ਰੁਪਏ 'ਚ ਆਪਾਂ ਤਿਆਰ ਕਰਕੇ ਦਿੰਦੇ ਹਾਂ, ਅਤੇ ਜਿਹੜੀ ਵੱਡੀ ਮਸ਼ੀਨ ਹੈਗੀ ਉਹ 3500 ਦੀ ਆ। ਅਤੇ ਜਿਹਨੇ ਇੱਦਾਂ ਦੀ ਵੱਡੀ ਬਣਾਉਣੀ ਹੈ, ਫਰਿੱਜ ਦੀ ਬਣਾਉਣੀ ਹੈ, ਚਾਹੇ ਪੇਟੀ ਦੀ ਬਣਾਉਣੀ ਹੈ, ਉਹ ਆਪਣੇ ਨਾਲ ਕੰਟੈਕਟ ਕਰ ਲਿਓ, ਆਪਾਂ ਉਹਦੇ ਵਿੱਚ ਵੀ ਬਣਾ ਕੇ ਦੇ ਦਾਂਗੇ। ਬਹੁਤ ਵਧੀਆ ਇਹ ਆਸਾਨ ਤਰੀਕਾ ਅੰਡਿਆਂ ਤੋਂ ਚੂਚੇ ਕਢਵਾਉਣ ਦਾ। ਬਾਕੀ ਜਦੋਂ ਬਣ ਕੇ ਤਿਆਰ ਹੋ ਗਈ ਤੁਸੀਂ ਉਦੋਂ ਵੇਖਿਓ ਕਿਹੋ ਜਿਹਾ ਸਿਸਟਮ ਤਿਆਰ ਹੁੰਦਾ ਆਪਣਾ ਇਹ। ਇੱਕ ਜਗ੍ਹਾ ਤੁਸੀਂ ਕੋਨੇ 'ਤੇ ਰੱਖ ਦਿਓ, ਨਾਲ ਤੁਸੀਂ ਬਰੂਡਿੰਗ ਵਾਲਾ ਸਿਸਟਮ ਬਣਾ ਲਓ, ਟੈਂਪਰੇਚਰ ਵਾਲਾ, ਉਹ ਤੁਹਾਨੂੰ ਅਲੱਗ ਬਣਾਉਣਾ ਪਊ ਜਦੋਂ ਬੱਚਾ ਨਿਕਲਣਾ ਸਟਾਰਟ ਹੋ ਗਿਆ, ਕਿਉਂਕਿ ਇਹਦੇ ਵਿੱਚ ਨਹੀਂ ਆਪਾਂ ਰੱਖ ਸਕਦੇ। ਇਹਦੇ ਵਿੱਚ ਆਪਾਂ 24 ਘੰਟੇ ਬੱਚਾ ਰੱਖਣਾ ਹੈਗਾ। ਜਿਵੇਂ ਅੱਜ ਸ਼ਾਮ ਨੂੰ ਨਿਕਲ ਗਿਆ ਅਤੇ ਕੱਲ੍ਹ ਸ਼ਾਮ ਨੂੰ ਬੱਚਾ ਬਾਹਰ ਕੱਢਣਾ, ਉਹ ਤੁਹਾਨੂੰ ਅਲੱਗ ਜਗ੍ਹਾ ਬਣਾਉਣੀ ਪਊਗੀ ਜਿੱਥੇ ਟੈਂਪਰੇਚਰ ਤੁਸੀਂ ਸੇਮ ਇਹਦੇ ਨਾਲ ਦਾ ਸੈੱਟ ਕਰਕੇ ਰੱਖਣਾ। ਉਹਦੇ ਵਿੱਚ ਆਟੋ ਕੱਟ ਦਾ ਕੋਈ ਚੱਕਰ ਨਹੀਂ ਹੁੰਦਾ। ਤੁਸੀਂ ਬੱਲਬ ਲੈ ਲੈਣੇ ਚਾਹੇ ਤੁਸੀਂ ਹੀਟਰ ਲਾ ਲਓ, ਹੈ ਨਾ। ਉਹਦੇ ਵਿੱਚ ਤੁਹਾਨੂੰ ਅਲੱਗ ਤੋਂ ਟੈਂਪਰੇਚਰ ਵਾਲਾ ਲਮਕਾਉਣਾ ਪਊ ਇੱਕ, ਜਿਹੜਾ 36 37 ਦੇ ਉੱਤੇ ਟੈਂਪਰੇਚਰ ਬਣਾ ਕੇ ਰੱਖੇ। ਇਹ ਤੁਹਾਡਾ ਨਾ ਬਾਹਲਾ 15-20 ਦਿਨ ਤੁਹਾਨੂੰ ਉਹਦੇ ਵਿੱਚ ਬੱਚੇ ਉੱਥੇ ਰੱਖਣੇ ਪੈਣਗੇ। ਜਦੋਂ ਬੱਚਿਆਂ ਦੇ ਖੰਭ ਨਿਕਲੇ, ਫਿਰ ਉਹਨਾਂ ਨੂੰ ਟੈਂਪਰੇਚਰ ਦਾ ਕੋਈ ਇੰਨਾ ਲੋੜ ਨਹੀਂ ਹੁੰਦੀ। ਬਸ ਉਦੋਂ ਤੁਸੀਂ ਸਹੀ ਬਰੂਡਿੰਗ ਕਰ ਲਈ ਜੇ ਬੱਚੇ ਦੀ, ਉਹ ਬੱਚਾ ਤੁਹਾਡਾ ਵੱਡਾ ਹੋ ਕੇ ਵੀ ਕਦੇ ਬਿਮਾਰ ਨਹੀਂ ਹੁੰਦਾ। ਤੁਸੀਂ ਜਾਵਾ ਨੂਰੀ ਦੇ ਬੱਚੇ ਲੈਣੇ ਆ, ਨੂਰੀ ਮੁਰਗੀਆਂ ਦੇ ਬੱਚੇ ਲੈਣੇ ਆ, ਤਾਜ ਦੇ ਬੱਚੇ ਲੈਣੇ ਆ, ਤੇ ਸੋਨਾਲੀ ਹੋ ਗਈ ਤੇ ਬਲੈਕ ਐਸਟਰੋ ਹੋ ਗਿਆ ਤੇ RIR ਹੋ ਗਿਆ, ਇਹ ਬਰੀਡਾਂ ਆਪਣੇ ਕੋਲ ਅਵੇਲੇਬਲ ਹੈਗੀਆਂ। ਜੇ ਕਿਸੇ ਨੇ ਸਪੈਸ਼ਲ ਕੋਈ ਜਾਨਵਰ ਕਿਸੇ ਦੇ ਕੋਈ ਵੀ ਚਕੋਰਾਂ ਵਗੈਰਾ ਜਾਂ ਜਿਹੜਾ ਤੁਹਾਨੂੰ ਚਾਹੀਦਾ, ਆਪਾਂ ਨੂੰ ਆਂਡਾ ਲਿਆ ਕੇ ਦੇ ਦਿਓ, ਆਪਾਂ ਇਹਦੇ ਵਿੱਚ ਰੱਖ ਦਾਂਗੇ। ਜਿੱਦੇ ਨਿਕਲ ਗਿਆ ਤੁਸੀਂ ਆਪਦਾ ਲਿਆ ਸਕਦੇ ਹੋ। ਗੱਲ ਸੁਣਾ ਦਈਏ ਇਹਨਾਂ ਨੂੰ। ਇੱਕ ਬਾਈ ਦਾ ਫੋਨ ਆਇਆ ਮੇਰੇ ਕੋਲੇ।
ਅੱਛਾ।
ਤੇ ਕਹਿੰਦਾ ਬਾਈ ਮੈਂ ਬੱਚੇ ਰੱਖੇ ਨੂੰ, ਆਂਡੇ ਰੱਖੇ ਨੂੰ, ਕਹਿੰਦਾ ਤੁਹਾਡੀ ਵੀਡੀਓ ਦੇਖੀ ਸੀ, ਕਹਿੰਦਾ ਮੈਂ ਤੁਹਾਡੀ ਵੀਡੀਓ ਦੇਖ ਕੇ ਮੈਂ ਵੀ ਘਰੇ ਇਨਕੂਬੇਟਰ ਬਣਾਇਆ।
ਅੱਛਾ।
16-17 ਦਿਨ ਹੋ ਗਏ ਕਹਿੰਦਾ ਆਂਡੇ ਰੱਖੇ ਨੂੰ। ਕਹਿੰਦਾ ਜਿਵੇਂ ਤੁਸੀਂ ਕੈਂਡਲਿੰਗ ਕਰੀ ਸੀ ਮੈਂ ਵੀ ਕਰੀ, ਕਹਿੰਦਾ ਮੈਨੂੰ ਕੋਈ ਦਿਸਿਆ ਹੀ ਨਹੀਂ।
ਅੱਛਾ।
ਮੈਂ ਕਿਹਾ ਹੋਰ ਤਾਂ ਕੋਈ ਹੱਲ ਨਹੀਂ, ਫਿਰ ਮੈਂ ਉਹਨੂੰ ਭੰਨ ਕੇ ਦੇਖ ਲਾ ਬਾਈ ਬੱਚੇ ਦੇ ਇੱਕ ਆਂਡੇ ਨੂੰ।
ਹਾਂ।
ਉਹਨੇ ਭੰਨਿਆ ਤੇ ਆਂਡਾ ਉਬਲਿਆ ਪਿਆ ਭਰਾਵਾ।
ਅੱਛਾ।
ਦੋ ਬੱਲਬ ਲਾ ਰੱਖੇ ਉਹਨੇ। ਮੈਂ ਕਿਹਾ ਤੂੰ ਵੀਡੀਓ ਤਾਂ ਭੇਜ ਮੈਨੂੰ, ਬਣਾਇਆ ਕੀ ਆ। ਦੋ ਬੱਲਬ ਲਾ ਰੱਖੇ, ਗੱਤੇ ਦਾ ਡੱਬਾ ਲੈ ਰੱਖਿਆ, ਥੱਲੇ ਤੂੜੀ ਪਾ ਕੇ ਤੇ ਉੱਤੇ 15-20 ਆਂਡੇ ਰੱਖ ਛੱਡੇ।
Without controller?
ਬਿਨਾਂ ਕੰਟਰੋਲਰ ਤੋਂ।
ਫੇਰ
ਤੇ ਆਂਡੇ ਉਬਲ ਗਏ ਭਰਾਵਾ। ਕਹਿੰਦਾ ਬਾਈ ਉਬਲ ਗਏ ਹੁਣ। ਮੈਂ ਕਿਹਾ ਫਿਰ ਛਕ ਲਾ, ਹੋਰ ਕੀ ਹੱਲ ਹੈ ਹੁਣ। ਆਏਂ ਆ ਵੀ ਇਹ ਬਈ ਥੋੜਾ ਜਿਹਾ ਦਿਮਾਗ ਤੋਂ ਵੀ ਮਾੜਾ ਜਿਹਾ ਲੈ ਲਓ ਹਨਾ ਕੰਮ, ਵੀ ਕੱਲੀਆਂ ਵੀਡੀਓ ਦੇਖ ਕੇ ਵੀ ਨਹੀਂ ਵੀ ਤੁਸੀਂ। ਫਿਰ ਬਾਈ ਨੂੰ ਮੈਂ ਦੱਸਿਆ ਪ੍ਰੋਪਰ ਕਿਵੇਂ ਬਣੂ, ਫਿਰ ਉਹਨੂੰ ਮੈਂ ਲਿੰਕ ਭੇਜਿਆ ਵੀ ਆਹ ਕੰਟਰੋਲਰ ਮੰਗਾ ਤੂੰ, ਆਟੋ ਕੱਟ ਲੱਗੂਗਾ ਜਿਹੜਾ।
ਜਿਹੜਾ ਅਡਾਪਟਰ ਵਰਤਣਾ 12 ਵੋਲਟ ਵਾਲਾ DC ਵਾਲਾ, ਕੋਸ਼ਿਸ਼ ਕਰੋ ਵੀ ਉਹ 2 ਐਂਪੀਅਰ ਦਾ ਹੋਵੇ ਘੱਟੋ ਘੱਟ। ਦੇਖਣ 'ਚ ਹੀ ਤੁਹਾਨੂੰ ਆਪ ਹੀ ਸੋਹਣਾ ਲੱਗੂਗਾ ਵੀ ਵਾਕਈ ਚੀਜ਼ ਬਣੀ ਹੈ।
ਬਾਕੀ ਤੁਹਾਨੂੰ ਪਤਾ ਲੱਗ ਜੂਗਾ ਵੀ ਜੁਗਾੜ ਕੀ ਹੁੰਦਾ ਤੇ ਪ੍ਰੋਪਰ ਤਰੀਕੇ ਨਾਲ ਬਣਾਉਣੀ ਹੈ ਮਸ਼ੀਨ, ਉਹ ਕਿਵੇਂ ਆ। ਦੇਖੋ ਚਾਨਣ ਵਾਸਤੇ ਲਾਈਟਾਂ ਹਨਾ, ਤੇ ਬਾਕੀ ਇਹਨਾਂ ਨੂੰ ਫੈਨ ਲਾਉਣ ਦਾ ਦੇਖੋ ਤਰੀਕਾ।
ਲੋ ਜੀ, ਆਲਮੋਸਟ ਕੰਮ ਆਪਣਾ ਬਣ ਕੇ ਤਿਆਰ ਹੈ। ਦੇਖੋ ਅੰਦਰ ਪੱਖੇ ਵਗੈਰਾ ਵੀ ਲੱਗੇ ਹੈਗੇ ਤੇ ਸਾਰਾ ਹੋਲਡਰ ਵਗੈਰਾ ਸਾਰਾ ਕੁਝ ਓਕੇ ਹੋ ਗਿਆ, ਵਾਇਰਿੰਗ ਕੰਪਲੀਟ ਹੋ ਗਈ।
ਕਾਬਲੇ ਤਾਂ ਕਰ ਦਿਓ ਤੁਸੀਂ।
ਉੱਪਰਲਾ ਸ਼ੀਸ਼ਾ ਰਹਿ ਗਿਆ ਲਾਉਣ ਵਾਲਾ। ਹੁਣ ਟਾਈਮ ਦੇਖ ਲਓ ਤੁਸੀਂ, ਦਿਨ ਵੀ ਗਿਆ ਹਨਾ, ਦੇਖੋ ਹਨੇਰਾ ਹੋ ਗਿਆ। ਤੇ ਹੁਣ ਬਾਕੀ ਜਿਹੜੀ ਇਹਦੀ ਅਪਡੇਟ ਆ, ਉਹ ਆਪਾਂ ਤੁਹਾਨੂੰ ਮਾਰਨਿੰਗ ਦਿੰਨੇ ਆ, ਕਿੱਦਾਂ ਬਣ ਕੇ ਕਿਵੇਂ ਤਿਆਰ ਹੋਈ ਹੈ, ਨਾਲੇ ਚਲਾ ਕੇ ਦਿਖਾਵਾਂਗੇ। ਤੇ ਇੱਕ ਵਾਰੀ ਚਲਾ ਕੇ ਤਾਂ ਦਿਖਾਈ ਦਿੰਨੇ ਆ। ਮਾੜਾ ਜਿਹਾ ਪਾਈਂ ਪਲੱਗ ਚ ਚਲਾਈ ਆ ਪਿਆ। ਲਓ ਜੀ, ਚਲੋ ਦੇਖਿਓ, ਟੈਂਪਰੇਚਰ ਦੇਖਿਓ। ਬਾਕੀ ਅੰਦਰ LED bulb ਲਾਤੇ ਆਪਾਂ ਵੀ ਲਾਈਟ ਬੱਲਬ ਬੰਦ ਹੋਈ ਤੋਂ ਵੀ ਆਪਾਂ ਨੂੰ ਦਿਖਦਾ ਰਹੇ ਹਨਾ। ਤੇ ਇਹ ਰਹੀ ਆਪਣੀ ਮਸ਼ੀਨ ਦੀ ਉੱਪਰਲੀ ਲੁੱਕ, ਸ਼ੀਸ਼ਾ ਲੱਗ ਗਿਆ ਦੇਖੋ, ਪੱਕਾ ਕਰਨ ਵਾਲਾ ਰਹਿ ਗਿਆ। ਤੇ ਇਹ ਰਿਹਾ ਇਹਦਾ ਟੈਂਪਰੇਚਰ।
ਆਹ ਦੇਖੋ, ਅਪ ਹੋਣ ਲੱਗ ਜੂ। 17.3 ਤੇ ਆ ਹੁਣ, ਦੇਖੋ 17.4 ਹੋ ਗਿਆ ਨਾ। ਇਹ 37 ਤੇ ਜਾ ਕੇ ਆਪੇ ਬੱਲਬ ਬੰਦ ਹੋ ਜਾਣਗੇ, ਰੁਕ ਜੂਗਾ। ਦੱਸਿਓ ਕਿਹੋ ਜਿਹੀ ਲੱਗੀ ਵੀਡੀਓ। ਬਾਕੀ ਸਾਰੀ ਇਹਦੀ ਕੀ ਕੁਛ ਸਮਾਨ ਲੱਗਿਆ, ਕਿੰਨਾ ਖਰਚਾ ਹੈ, ਇਹਦੀ ਵੀਡੀਓ ਆਪਾਂ ਇੱਕ ਅਲੱਗ ਤੋਂ ਬਣਾ ਕੇ ਪਾਵਾਂਗੇ। ਨਾਲੇ ਲੌਂਗ ਵੀਡੀਓ ਆਪਣੀ ਅੱਧਾ ਘੰਟਾ 20 ਮਿੰਟਾਂ ਦੀ ਘੱਟੋ ਘੱਟ ਵੀਡੀਓ ਆਊ, ਇਹ ਕਿਵੇਂ ਬਣਿਆ, ਕਿਵੇਂ ਵਾਇਰਿੰਗ ਕਰੀ ਹੈ ਨਾ ਸਾਰੀ, ਉਹ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਓ।
ਜਦੋਂ 37.7 ਤੇ ਵਗ ਗਿਆ, ਉਦੋਂ ਆਟੋ ਕੱਟ ਨੇ ਕੰਮ ਕਰਨਾ ਆਪਦਾ, ਉਹਨੂੰ ਕੱਟ ਕਰ ਦੇਣਾ।
ਬੰਦ ਹੋ ਜਾਊ।
ਤੇ ਜਦੋਂ 37 ਤੇ ਪਹੁੰਚ ਗਿਆ,
ਦੋ ਇਹ 'ਚ ਬੱਲਬ ਲਾਏ ਗਏ ਆ। ਕਿਉਂ ਨਹੀਂ, ਦੋ ਬੱਲਬ ਲਾਏ ਆ ਵੀ ਕਈ ਵਾਰੀ ਇੱਕ ਰਾਤ ਨੂੰ ਖਰਾਬ ਹੋ ਜੇ, ਹਾਂ, ਤੇ ਜਿਹੜਾ ਉਹ ਉੱਪਰਲਾ ਪੱਖਾ ਲੱਗਿਆ, ਇਹਦੇ ਵਿੱਚ ਲੱਗਿਆ ਹੋਇਆ ਉਹ, ਹਾਂ, ਉਹ ਜਿਹੜੇ ਨਟ ਪਾਏ ਹੋਏ ਆ, ਆਪਾਂ ਤੁਹਾਨੂੰ ਨਟ ਦੀਂਹਦੇ ਹੋਣਗੇ ਉਸੇ।
ਉਦੋਂ ਬੱਲਬ ਚੱਲ ਪੈਣਾ।
ਹਾਂ, ਇਹਦੇ ਉੱਪਰ ਜਾਲੀ ਇਹ ਜੇ ਹੋਰ ਟਿਕੂਗੀ, ਜਿੰਨਾ ਅੰਡਾ ਥੱਲੇ ਟਿਕੂਗਾ ਉਨਾ ਹੀ ਅੰਡਾ ਇਹਦੇ ਉੱਪਰ ਟਿਕੂਗਾ। ਤੇ ਬਾਕੀ ਦੇਵਾਂਗੇ ਤੁਹਾਨੂੰ ਅਪਡੇਟ।
ਬਹੁਤ ਵਧੀਆ ਸੈਟਅਪ ਬਣਿਆ ਜੀ, ਬਣਾਇਆ ਤਾਂ ਜੀ ਲਾ ਕੇ ਆ, ਪੂਰੀ ਮਿਹਨਤ ਕੀਤੀ ਆ।
ਦੇਖੋ 19.4 ਤੇ ਹੋ ਗਿਆ, ਦੇਖੋ 17 ਤੇ ਚੱਲਿਆ ਸੀ ਤੇ 37.7 ਤੇ ਜਾ ਕੇ ਇਹ ਆਪੇ ਕੱਟ ਮਾਰ ਜੂਗਾ।
ਬਾਕੀ ਤੁਸੀਂ ਦੱਸਿਓ ਕਿ ਕਿਹੋ ਜਿਹੀ ਬਣੀ ਆ, ਕਿਵੇਂ ਬਣੀ ਆ, ਹਨਾ।
ਚਲੋ ਬਾਕੀ ਠੀਕ ਹੈ, ਵੱਡੀ ਆ ਵੀਡੀਓ ਆਪਣੀ ਆਊਗੀ, ਪੇਜ ਨੂੰ ਫੋਲੋ ਕਰ ਦਿਓ ਦੇਖਣ ਵਾਸਤੇ। ਆਜੋ ਜੀ, ਹੁਣ ਤੁਹਾਨੂੰ ਆਪਣੀਆਂ ਮਸ਼ੀਨਾਂ ਦਿਖਾ ਦਿੰਦੇ ਜਿਨ੍ਹਾਂ ਵਿੱਚ ਆਪਾਂ ਅੰਡੇ ਰੱਖਾਂਗੇ ਹਨਾ। ਆਜੋ, ਆਹ ਚੈੱਕ ਕਰ ਸਕਦੇ ਹੋ ਤੁਸੀਂ, ਇਹ ਵਾਲੀ ਮਸ਼ੀਨ ਹੈ ਆਪਣੀ, ਇਹਦੇ ਵਿੱਚ 400-500, 400 ਅੰਡਾ ਇਹਦੇ ਵਿੱਚ ਟਿਕ ਜੂਗਾ ਹਨਾ। ਹਾਂ, ਇਹ ਆਪਾਂ ਇੱਕ ਟਰਾਇਲ ਤੇ ਬਾਹਰ ਰੱਖੀਆਂ, ਆਪਾਂ ਚੈੱਕ ਕਰਨੀਆਂ ਸੀ, ਚੈੱਕ ਹੋ ਗਈਆਂ, ਓਕੇ ਆ। ਸਹੀ ਟੈਂਪਰੇਚਰ ਬਣਾਉਂਦੀਆਂ, ਸਹੀ ਹਿਊਮਿਡਿਟੀ ਬਣਾਉਂਦੀਆਂ। ਤੇ ਇਹਦੇ ਵਿੱਚ ਆਪਾਂ ਇਹ ਭਰ ਦੇਣੀ ਹੈ 10 ਤਰੀਕ ਨੂੰ। ਤੇ ਇੱਧਰ ਆਪਣੀ ਆਹ ਨਵੀਂ ਇੱਕ ਦੇਖੋ, ਆਹ ਚੈੱਕ ਕਰ ਲਓ। ਇਹ ਟਰਾਇਲ ਦੇ ਵਾਸਤੇ ਇਹਦੇ ਵਿੱਚ ਆਂਡੇ ਰੱਖੇ ਸੀਗੇ, ਅੱਜ 18-19 ਦਿਨਾਂ ਦੇ ਹੋ ਚੱਲੇ। ਚਿਕਸ ਇਹਨਾਂ ਵਿੱਚ ਬਣਿਆ ਪਿਆ। ਸ਼ਾਮ ਨੂੰ ਤੁਹਾਨੂੰ ਕੈਂਡਲਿੰਗ ਕਰਕੇ ਦਿਖਾ ਦਾਂਗੇ ਆਪਾਂ। ਤੇ ਇਹਦੇ ਵਿੱਚ ਦੇਖੋ ਦੋ ਪੋਰਸ਼ਨ ਨੇ, ਇਹ ਜਾਲੀ ਚੱਕੀ ਜਾਂਦੀ ਆ, ਥੱਲੇ ਵੀ ਅੰਡਾ ਟਿਕ ਜੂਗਾ, ਉੱਥੇ ਵੀ ਟਿਕ ਜੂਗਾ, ਇੱਧਰ ਵੀ ਟਿਕ ਜੂਗਾ। ਇੱਧਰ ਪਾਣੀ ਪੈਂਦਾ, ਉੱਪਰ ਆਂਡਾ ਕਿੰਨਾ ਮਰਜ਼ੀ ਰੱਖ ਲਓ। ਬਾਕੀ ਇਹਨੂੰ ਹਿਲਾਉਣਾ ਚਲਾਉਣਾ ਸੌਖਾ ਹੈ ਹਨਾ। ਜਿੰਨੀਆਂ ਡੱਬੀਆਂ ਸਾਰੀਆਂ 'ਚ ਆਂਡਾ ਆ ਜੂਗਾ ਤੇ 400, 500, 600 ਅੰਡਾ ਇਹਦੇ ਵਿੱਚ ਆ ਜੂਗਾ। ਤੇ ਬਾਕੀ ਹਿਊਮਿਡਿਟੀ ਚੈੱਕ ਕਰ ਲਓ ਤੁਸੀਂ, ਇੱਧਰ 37 ਦਾ ਟੈਂਪਰੇਚਰ ਹੈ, 68, 62 ਦੀ ਹਿਊਮਿਡਿਟੀ ਹੈ, ਜਮਾਂ ਸਹੀ ਆ। ਦੇਖੋ ਕੰਚ ਦੇ ਉੱਤੇ ਮੁੜਕਾ ਆਈ ਜਾਂਦਾ ਹਨਾ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ, ਹਿਊਮਿਡਿਟੀ ਬਹੁਤ ਜ਼ਰੂਰੀ ਆ ਬੱਚਾ ਬਾਹਰ ਨਿਕਲਣ ਵਾਸਤੇ ਹਨਾ, ਟੈਂਪਰੇਚਰ ਬੱਚਾ ਬਣਾਉਣ ਵਾਸਤੇ। ਚਲੋ ਇਹ ਆਪਣੀਆਂ ਪਿੱਛੇ ਦੋ ਮਸ਼ੀਨਾਂ ਹੈਗੀਆਂ ਜਿਹੜੀਆਂ ਪ੍ਰੋਪਰ ਵਰਕਿੰਗ ਦੇ ਵਿੱਚ ਹੈ, 10 ਤਰੀਕ ਨੂੰ ਆਪਾਂ ਚਲਾ ਦੇਣੀਆਂ। ਤੇ ਜਿਹਨੇ ਬੱਚਾ ਬੁੱਕ ਕਰਾਉਣਾ ਆਪਾਂ ਨੂੰ ਕਾਲ ਕਰ ਲਓ। RIR Black Australorp ਨੂਰੀ ਜਾਵਾ ਤੇ ਤਾਜ, ਇਹ ਆਪਣੇ ਕੋਲੇ ਨਸਲਾਂ ਨੋਟ ਕਰ ਲਓ ਤੇ ਬਾਕੀ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, ਫੋਲੋ ਕਰ ਲਿਓ ਇਦਾਂ ਦੀਆਂ ਹੋਰ ਵੀਡੀਓ ਵਾਸਤੇ। ਧੰਨਵਾਦ ਜੀ।